ਹਾਂਜੀ, ਕੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਆ। ਜੇ ਗੱਲ ਕਰੀਏ ਭਗਵੰਤ ਮਾਨ ਸੀਐਮ ਦੀ, ਮੁੱਖ ਮੰਤਰੀ ਦੀ, ਦੂਜਾ ਨੰਬਰ ਜੇ ਗੱਲ ਕਰੀਏ ਆਪਾਂ ਕਿਉਂਕਿ ਸੰਤ ਜਰਨੈਲ ਭਿੰਡਰਾਂ ਵਾਲੇ ਦੀ, ਕਿਉਂਕਿ ਏਆਈ ਨਾਲ ਕਿਉਂਕਿ ਭਗਵੰਤ ਮਾਨ ਸੀਐਮ ਨੂੰ ਮੂਤਦਾ ਵੀ ਦਿਖਾਇਆ ਜਾਂ ਸ਼ਰਾਬ ਦੇ ਛਿੱਟੇ ਡੇਗਦਾ ਦਿਖਾਇਆ। ਕਿਉਂਕਿ ਦੂਜਾ ਨੰਬਰ ਇੱਕ ਥੋੜ੍ਹੀ ਸਪੀਚ ਸੁਣਾ ਦਈਏ ਪੰਜਾਬੀਓ, ਵੀਡੀਓ ਤੇ ਬਣੇ ਰਹੋ ਤੇ ਤੁਹਾਨੂੰ ਫੇਰ ਕਰਾਂਗੇ ਵਿਚਾਰ ਸਾਂਝੇ।
ਜਾਂਦਾ ਹੈ। ਇਹ ਕੌਮ ਦਾ ਜਥੇਦਾਰ ਨਹੀਂ ਗੜਗੱਜ, ਸੁਖਬੀਰ ਦਾ ਜਥੇਦਾਰ ਹੈ। ਅਕਾਲ ਤਖਤ ਸਾਹਿਬ ਤੁਹਾਡੇ ਪਿਓ ਦਾ ਨਹੀਂ ਹੈ ਵੀ ਤੁਸੀਂ ਇਕੱਲੇ ਕਬਜ਼ਾ ਕਰਕੇ ਬੈਠੋ, ਜਿਹਨੂੰ ਦੂਜੇ ਨੂੰ ਕੁਸਕਣ ਹੀ ਨਹੀਂ ਦੇਣਾ।
ਸੰਗਤ ਨੇ ਸਵਾਲ ਰੱਖਤਾ, ਉਹ ਕਹਿੰਦੇ ਕਿ ਭਾਈ ਬੁਲਾ ਤਾਂ ਰਹੇ ਹੀ ਹੋ, ਇਹ ਵੀ ਪੁੱਛ ਲਿਓ ਕਿ ਅੰਮ੍ਰਿਤਪਾਲ ਤੇ ਐਨਐਸਏ ਕਿਉਂ ਲਾਈ?
ਨਹੀਂ, ਅਕਾਲ ਤਖਤ ਸਾਹਿਬ ਨੇ ਸੱਦਿਆ, ਵੈਸੇ ਸੱਦਿਆ ਹੈ। ਸੱਦਿਆ ਸੀ, ਆਪਦੇ ਘਰੇ ਬੁਲਾ ਲਓ, ਜ਼ਰੂਰੀ ਵੀ ਉੱਥੇ ਬੁਲਾਉਣਾ ਹੈ? ਫਿਰ ਉੱਥੇ ਕੀ ਹੋ ਦੁੱਧ ਉਤਰ ਆਊਗਾ?
ਪੰਥ ਦੀਆਂ ਰਵਾਇਤਾਂ ਦੇ ਮੁਤਾਬਕ ਪੰਥਕ ਰਹਿਤ ਮਰਯਾਦਾ ਤੇ ਕੋਈ ਸਵਾਲ ਚੱਕੇ ਤੇ ਉਹਨੂੰ ਕੀ ਅਕਾਲ ਤਖਤ ਦਾ ਜਥੇਦਾਰ ਬੁਲਾ ਨਹੀਂ ਸਕਦਾ, ਪੁੱਛ ਨਹੀਂ ਸਕਦਾ?
ਅੱਜ ਕੱਲ੍ਹ ਬੜਾ ਕੁਝ ਬਣਦਾ ਹੈ, ਏਆਈ ਤਾਂ ਬਹੁਤ ਕੁਝ ਕਰ ਰਹੀ ਹੈ। ਉਹਦਾ ਮੂੰਹ ਤਾਂ ਚੰਗੀ ਤਰ੍ਹਾਂ ਦਿਖਾਇਆ ਨਹੀਂ ਭਗਵੰਤ ਮਾਨ ਦਾ ਵੀ ਆਹ ਵੇਖੋ 10 ਗੁਰੂਆਂ ਤੇ ਛਿੱਟੇ ਮਾਰਦਾ। ਪਹਿਲੀ ਤਾਂ ਗੱਲ, ਅਸੀਂ ਮੂਰਤੀ ਪੂਜਾ ਨੂੰ ਮੰਨਦੇ ਹੀ ਨਹੀਂ ਗੇ, ਅਸੀਂ ਬੁੱਤ ਸ਼ਿਕਨ ਲੋਕ ਆ, ਅਸੀਂ ਬੁੱਤ ਪ੍ਰਸਤ ਥੋੜ੍ਹੀ ਆ।
ਇੱਥੇ ਗੱਲ ਬਹਿਸ ਤੇ ਆ ਜਾਣੀ ਆ। ਜਿਹੜੀ ਸੰਤਾਂ ਦੀ ਤਸਵੀਰ ਆ, ਉਹ ਤਾਂ ਓਰੀਜਨਲ ਹੈ, ਵੀਡੀਓ ਤੱਕ ਸਾਰਾ ਕੁਝ ਹੈਗਾ, ਉਹਦੇ ਉੱਤੇ ਮੂਤਣ ਦੀ ਕੋਸ਼ਿਸ਼ ਕੀਤੀ। ਹੁਣ ਸੰਤ 20ਵੀਂ ਸਦੀ ਦਾ ਮਹਾਨ ਜਰਨੈਲ ਹੋਵੇ, ਪੰਥ ਨੇ ਖਿਤਾਬ ਦਿੱਤਾ ਹੋਵੇ, ਉਹਦੇ ਲਈ ਪਤਾ ਨਹੀਂ ਹਜ਼ਾਰਾਂ ਨੌਜਵਾਨ ਸਿਰ ਧੜ ਦੀ ਲਾ ਗਏ, ਲੱਖਾਂ ਘਰ ਬੇਘਰ ਹੋ ਗਏ, ਪਤਾ ਨਹੀਂ ਕੀ ਕੁਝ ਹੋਇਆ ਪੰਥ ਦੇ ਵਿੱਚ, ਕੀ ਕੁਝ ਚੱਲਿਆ। ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅੱਜ ਵੀ ਨੌਜਵਾਨ ਸੂਲੀ ਤੇ ਚੜ੍ਹਨ ਨੂੰ ਤਿਆਰ ਬੈਠੇ ਨੇ। ਉਹ ਕਹਿੰਦੇ ਕੋਈ ਗੱਲ ਨਹੀਂ, ਜਿੱਥੇ ਸਾਡੇ ਗੁਰੂ ਪਾਤਸ਼ਾਹ ਸੀ ਉਸ ਲੀਹ ਤੇ ਜਾਣ ਲੱਗੇ, ਕਿਉਂਕਿ ਉਦਾਂ ਹੀ ਕੀਤਾ ਨਾ ਜ਼ੁਲਮ, ਉਦਾਂ ਹੀ ਹੋਏ ਨੇ, ਉਬਲਦੀਆਂ ਦੇਗਾਂ 'ਚ ਸੱਟੇ ਆ ਸਿੰਘ 84 ਦੇ ਵਿੱਚ। ਕੀ ਉਹਨਾਂ ਦੀ ਤਸਵੀਰ ਤੇ ਫਿਰ ਕੋਈ ਮੂਤ ਜੇ ਫਿਰ ਠੀਕ ਹੈ?
ਮਜੀਠੀਏ ਨੂੰ ਵਿੱਚੋਂ ਕੱਢਿਆ ਗਿਆ, ਤੁਸੀਂ ਪਿੱਛੇ ਹਟ ਜਾਓ, ਕਿਉਂ ਤੁਸੀਂ ਪਤਿਤ ਹੋ। ਮਨਪ੍ਰੀਤ ਨੂੰ ਵਿੱਚੋਂ ਕੱਢਿਆ ਗਿਆ, ਤੁਸੀਂ ਪਤਿਤ ਹੋ ਜੀ। ਜਿਹੜੇ ਪਤਿਤ ਹੈ ਉਹਨਾਂ ਨੂੰ ਤਾਂ ਤੁਸੀਂ ਤਨਖਾਹੀਆ ਨਾ ਕੀਤਾ, ਕਿਉਂ ਬਈ? ਤੇ ਭਗਵੰਤ ਮਾਨ ਤਾਂ ਕਲੀਨ ਸ਼ੇਵ ਉਹਦਾ ਦੀਂਹਦਾ ਹੀ ਹੈ ਸਾਹਮਣੇ, ਤੇ ਫਿਰ ਇਹਦੇ ਬਾਰੇ ਕਿਵੇਂ ਤੁਹਾਨੂੰ ਯਾਦ ਆ?
ਹਾਂਜੀ, ਕਿ ਭਗਵੰਤ ਮਾਨ ਸੀਐਮ ਬਾਰੇ ਕਿਉਂਕਿ ਤੁਸੀਂ ਸਾਰਿਆਂ ਨੇ ਜੋ ਸੁਣ ਹੀ ਲਿਆ, ਕਿਉਂਕਿ ਭਗਵੰਤ ਮਾਨ ਸੀਐਮ ਨੂੰ ਕਿਉਂਕਿ ਸੰਤ ਜਰਨੈਲ ਭਿੰਡਰਾਂ ਵਾਲੇ ਦੀ ਤਸਵੀਰ ਤੇ ਕਿਉਂਕਿ ਕਹਿੰਦੇ ਏਆਈ ਨਾਲ ਕਿਉਂਕਿ ਪਿਸ਼ਾਬ ਕਰਦਾ ਦਿਖਾਇਆ ਤੇ ਮੰਨ ਲਓ ਸ਼ਰਾਬ ਦੇ ਛਿੱਟੇ ਡੇਗਦਾ ਦਿਖਾਇਆ, ਕਿਉਂਕਿ ਅਕਾਲ ਤਖਤ ਨੂੰ ਲੈ ਕੇ, ਕਿਉਂਕਿ ਇਹ ਗੱਲ ਮੰਨਣੀ ਪਊਗੀ ਸਾਰੇ ਪੰਜਾਬੀਆਂ ਨੂੰ, ਕਿਉਂਕਿ ਇਹੋ ਜਿਹੇ ਸੂਰਮੇ ਬੈਠੇ ਹੈਗੇ ਵੀ ਜਿਹੜੇ ਆਪਦੀਆਂ ਜਾਨਾਂ ਦੇ ਦੇਣਗੇ, ਕਿਉਂਕਿ ਇਹ ਸਰਾਸਰ ਗਲਤ ਆ। ਜੇ ਗੱਲ ਕਰੀਏ ਗੜਗੱਜ ਸਿੰਘ ਦੀ, ਕਿਉਂਕਿ 15 ਤਰੀਕ ਨੂੰ ਕਿਉਂਕਿ ਗੜਗੱਜ ਸਿੰਘ ਨੇ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਨੂੰ ਸੱਦਿਆ, ਉੱਥੇ ਦੇਖਦੇ ਹਾਂ ਵੀ ਮੰਨ ਲਓ ਕੀ ਸਵਾਲ ਹੋਣਗੇ, ਕੀ ਭਗਵੰਤ ਮਾਨ ਸੀਐਮ ਨੂੰ ਕੀ ਸਜ਼ਾ ਦਿੱਤੀ ਜਾਊਗੀ ਤੇ ਵੀ ਕੀ ਗੱਲ ਨਿਕਲ ਕੇ ਆਊਗੀ, ਉੱਦਾਂ ਦੇ ਹੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਪੰਜਾਬੀਓ ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਧੰਨਵਾਦ ਜੀ।